ਸਤਿ ਸ਼੍ਰੀ ਅਕਾਲ ਦੋਸਤੋ, 15,000 ਸਕੁਅਰ ਫੁੱਟ ਦੇ ਵਿੱਚ ਬਣੀ ਬਹੁਤ ਕਮਾਲ ਦੀ ਕੋਠੀ ਲੈ ਕੇ ਆਏ ਆ। ਹਜੇ ਪਲਸਤਰ ਤੱਕ ਹੀ ਕੰਮ ਗਿਆ, ਪਰ ਇੱਕ ਕੋਠੀ ਦੇ ਵਿੱਚ ਇੱਕ ਘੈਂਟ ਚੀਜ਼ ਲੱਗੀ ਹੋਈ ਜਿਹੜੀ ਅੱਜ ਤੁਹਾਨੂੰ ਦਿਖਾਉਣੀ ਆ। ਜੇਕਰ ਤੁਸੀਂ ਵੀ ਆਪਣਾ ਘਰ ਬਣਾ ਰਹੇ ਹੋ ਤਾਂ ਮੈਂ ਰეკਮੈਂਡ ਕਰੂੰਗਾ ਵੀ ਇਹ ਚੀਜ਼ ਜ਼ਰੂਰ ਲਵਾਇਓ। ਜੇ ਕਹਿੰਦੇ ਲੰਮਾ ਸਮਾਂ ਇਹ ਚੀਜ਼ ਚੱਲਣੀ ਆ, ਨਾ ਇਹਨੂੰ ਸਿਉਂਕ ਲੱਗਦੀ ਹੈ, ਨਾ ਜਰ ਲੱਗਦੀ ਹੈ, ਨਾ ਸ਼ੋਰੇ ਸਲਾਬ ਦੀ ਦਿੱਕਤ ਆ। ਉਹ ਹੈ ਕੀ ਚੀਜ਼ ਜਿਹੜੀ ਆ ਤੁਸੀਂ ਚੁਗਾਠ ਦੇਖ ਰਹੇ ਹੋ? ਤੁਸੀਂ ਸੋਚਦੇ ਹੋਗੇ ਮਿਸਤਰੀ ਨੇ ਆਪਦੀ ਕਲਾਕ੍ਰਿਤੀ ਕੀਤੀ ਹੈ, ਪਰ ਇਹ ਪੱਥਰ ਦੀ ਚੁਗਾਠ ਹੈ। ਸਰ, ਇਹਦੀ ਕੀ ਕੁਆਲਿਟੀ ਰਹਿੰਦੀ ਹੈ ਜੇ ਗੱਲ ਕਰੀਏ?
ਆ ਜੀ ਸੁਪੀਰੀਅਰ ਕੁਆਲਿਟੀ ਹੈ ਜੀ। ਆ ਕੋਟਾ ਦਾ ਪੱਥਰ ਹੈ ਬਿਜੋਲੀਆ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ 'ਚ ਕੋਈ 1% ਵੀ ਸ਼ਿਕਾਇਤ ਨਹੀਂ ਆਉਂਦੀ, ਨਾ ਤਾਂ ਕੋਈ ਇਹਦੇ 'ਚ ਲੱਕੜੀ ਦੀ ਫਿਟਿੰਗ ਦੀ ਸ਼ਿਕਾਇਤ ਆਉਂਦੀ ਕਿ ਪ੍ਰੋਪਰ ਫਿਟਿੰਗ ਨਹੀਂ ਹੁੰਦੀ।
ਠੀਕ ਹੈ ਜੀ, ਠੀਕ ਹੈ,
ਕਈ ਕਸਟਮਰਾਂ ਦੀ ਹੁੰਦੀ ਹੈ ਕਿ ਇਹਦੇ 'ਚ ਪੇਚ ਢਿੱਲੇ ਹੋ ਜਾਂਦੇ ਆ।
ਠੀਕ ਹੈ ਜੀ।
ਇਸ ਪੱਥਰ 'ਚ 1% ਵੀ ਆ ਦਿੱਕਤ ਨਹੀਂ ਹੈ ਜੀ।
ਅੱਛਾ ਜੀ।
ਹਾਂਜੀ
ਤੇ ਮੈਂ ਦੇਖ ਰਿਹਾ ਜੀ ਬਹੁਤ ਵੱਡੀ ਚੁਗਾਠ ਬਣੀ ਹੈ, ਗਲਾਈ ਹੋ ਗਈ, ਉੱਪਰ ਸਤਨਾਮ ਵਾਹਿਗੁਰੂ, ਮਤਲਬ ਇਹ ਸਾਰਾ CNC machine ਨਾਲ ਆਪਣਾ।
ਹਾਂਜੀ ਹਾਂਜੀ। ਇਹ ਸਾਡੀ ਫੈਕਟਰੀ ਤੋਂ CNC machine ਤੋਂ ਅਸੀਂ ਕਰਕੇ ਫਿਰ ਇੱਥੇ ਤਿਆਰ ਕਰਕੇ ਚੇਨ ਕੁੱਪੀ ਨਾਲ ਲਗਾ ਕੇ ਪੂਰੀ ਹਾਈਟ 'ਤੇ ਆ ਚੁਗਾਠ ਲਾਈ। 19 ਫੁੱਟ ਹਾਈਟ ਹੈ ਜੀ ਇਹਦੀ।
ਠੀਕ ਹੈ ਜੀ।
ਹਾਂਜੀ
ਤੇ ਸਰ ਜੇ ਆਜੋ ਅੰਦਰ ਚੱਲਦੇ ਹਾਂ ਜੀ ਨਾਲ ਨਾਲ।
ਹਾਂਜੀ।
ਜੇ ਗੱਲ ਕਰੀਏ ਜੀ ਲੰਮਾ ਸਮਾਂ ਪਾ ਕੇ ਇਹਦੀ ਕੋਈ ਨੁੱਕਰ ਭੁਰਦੀ ਤਾਂ ਨਹੀਂ, ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ ਨਹੀਂ ਜੀ, ਨਹੀਂ ਜੀ, 1% ਵੀ ਦਿੱਕਤ ਨਹੀਂ। ਆਪਾਂ ਕਸਟਮਰ ਨੂੰ ਇਹਦੇ ਸੈਂਪਲ ਦੇਵਾਂਗੇ, ਉਹ ਜਿੱਥੇ ਵੀ ਇਹਨੂੰ ਅਜ਼ਮਾਣੇ ਆ, ਕਰਨੇ ਆ, ਤਿਆਰ ਵੇਖਣੇ ਆ, ਆਪਾਂ ਉਸ ਚੀਜ਼ ਦੀ ਪੂਰੀ ਗਾਰੰਟੀ ਲਿਆਂਗੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਜੇ ਕੋਠੀ ਦਿਖਾਈਏ, ਸਭ ਤੋਂ ਪਹਿਲਾਂ ਡਰਾਇੰਗ ਰੂਮ ਆ ਜਾਂਦਾ ਮੇਨ, ਤੇ ਇੱਧਰ ਇਹਦੇ ਵਿੱਚ ਜੇ ਗੱਲ ਕਰੀਏ ਗਰਾਊਂਡ ਫਲੋਰ ਤੇ ਮਤਲਬ ਦੋ ਰੂਮ ਆ ਜਾਂਦੇ ਨੇ, ਕਿਚਨ ਆ ਜਾਂਦੀ ਹੈ ਨਾ ਜੀ। ਤੇ ਹਜੇ ਕੰਮ ਰਹਿੰਦਾ ਗਾ। ਡਬਲ ਜਿਹੜੀ ਕਿ ਅੱਜ ਕੱਲ੍ਹ ਸਟੇਅਰ ਦਾ ਡਿਜ਼ਾਈਨ ਚੱਲਦਾ, ਉਹ ਪੌੜੀਆਂ ਚੜਾਈਆਂ ਹੋਈਆਂ ਨੇ। ਇੰਟੀਰੀਅਰ ਦਾ ਇਹ 'ਚ ਕੰਮ ਹੋਣਾ ਜਦੋਂ, ਉਦੋਂ ਬਹੁਤ ਸੋਹਣੀ ਚੀਜ਼ ਜਿਹੜੀ ਬਣਨੀ ਹੈਗੀ। ਤੇ ਸਾਰੀ ਕੋਠੀ ਦੇ ਵਿੱਚ ਜਿੱਥੇ ਵੀ ਤੁਸੀਂ ਦੇਖੋਗੇ ਉੱਥੇ ਬਾਈ ਹੋਰਾਂ ਦੀ ਜਿਹੜੀ ਚੁਗਾਠ ਲੱਗੀ ਹੋਈ ਆ, ਇਹ ਸਾਰੀ 10 ਇੰਚੀ ਲੱਗੀ ਹੋਈ ਹੈ ਜੀ।
ਬਿਲਕੁਲ ਬਿਲਕੁਲ ਜੀ, ਸਾਰੀ 10 ਇੰਚੀ ਚੁਗਾਠ ਹੈ, ਪੂਰੀ ਕੋਠੀ 'ਚ ਸਾਰੀ 10 ਇੰਚੀ ਚੁਗਾਠ ਹੈ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇਹਦੇ ਵਿੱਚ ਸਟਾਕ ਵੀ ਪਿਆ ਸਮਾਨ, ਜਿਵੇਂ ਬਹੁਤ ਸਾਰੇ ਮਿੱਤਰ ਕਹਿੰਦੇ ਮੰਜਾ ਟੱਪ ਗਿਆ ਜਾਂ ਕੋਈ ਚੀਜ਼ ਲੰਘ ਗਈ, ਉਹਦੇ ਨਾਲ ਇਹਦੀ ਨੁੱਕਰ ਟੁੱਟ ਜਾਂਦੀ ਆ, ਪਰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ।
ਹਾਂ,
ਜੇਕਰ ਤੁਸੀਂ ਵੀ ਚਾਹੁੰਦੇ ਵੀ ਤੁਹਾਡਾ ਜਿਹੜਾ ਘਰ ਆ ਸੁਪਨਿਆਂ ਦਾ ਘਰ, ਤੁਸੀਂ ਲਾਈਫ 'ਚ ਕਹਿੰਦੇ ਇੱਕ ਵਾਰ ਬੰਦਾ ਘਰ ਬਣਾਉਂਦਾ ਗਾ, ਜੇ ਉਹਦੇ ਵਿੱਚ ਆਪਾਂ ਕੋਈ ਪ੍ਰੋਡਕਟ ਇਸ ਕੁਆਲਿਟੀ ਦਾ ਲਵਾ ਲਈਏ ਵੀ ਜਿਹੜਾ ਲੰਮਾ ਸਮਾਂ ਚੱਲ ਜੇ, ਤੇ ਇੱਕ ਵਾਰ ਚਾਹੇ ਤੁਹਾਨੂੰ ਕਦੇ ਲੱਗਦਾ ਵੀ ਯਾਰ ਇਹ ਪ੍ਰੋਡਕਟ ਨੇ ਕੰਮ ਨਹੀਂ ਕਰਨਾ ਜਾਂ ਵਧੀਆ ਨਹੀਂ ਹੋਣਾ, ਤਾਂ ਤੁਸੀਂ ਇਹ ਦੇਖ ਸਕਦੇ ਹੋ ਪੂਰੇ ਡਬਲ ਘਰ ਦੇ ਵਿੱਚ ਇਹ ਕੰਮ ਕੀਤਾ ਹੋਏਗਾ। ਤੇ ਜਿਹੜੇ ਵੀ ਮਿੱਤਰ ਚਾਹੁੰਦੇ ਨੇ ਵੀ ਸਾਡਾ ਵੀ ਘਰ ਸੁਪਨੇ ਦਾ ਇਸ ਘਰ ਵਾਂਗ ਸੋਹਣਾ ਹੋਵੇ, ਤਾਂ ਇੱਕ ਵਾਰ ਵੀਰ ਹੋਰਾਂ ਨੂੰ ਯਾਦ ਕਰ ਲਿਓ।
ਉੱਧਰ
ਤੇ ਸਰ ਜੇ ਗੱਲ ਕਰੀਏ ਤੇ ਦਰਵਾਜ਼ੇ ਵਗੈਰਾ ਫਿੱਟ ਕਰਨੇ, ਉਹਦੇ ਇਹਦੇ ਲਈ ਕੋਈ ਅਲੱਗ ਆਪਾਂ ਨੂੰ ਕਰਨਾ ਪੈਂਦਾ ਕਿ ਸੇਮ ਹੀ ਉਵੇਂ ਕਰ ਸਕਦੇ?
ਇਹਦੇ ਥੋੜ੍ਹੇ ਕਬਜ਼ੇ ਅੱਡ ਆਉਂਦੇ ਆ ਜੀ ਪੱਥਰ ਦੀ ਚੁਗਾਠ ਦੇ, ਉਹ ਅਸੀਂ ਨਾਲ ਵੇਚ ਦਿਆਂਗੇ।
ਠੀਕ ਹੈ, ਉਹ ਤੁਸੀਂ ਨਾਲ ਹੀ ਭੇਜ ਦਿੰਦੇ ਹੋ ਫਿਰ?
ਕੋਈ ਕਿਸੇ ਨੂੰ ਦਿੱਕਤ ਹੋਵੇਗੀ, ਸੁਰਾਖ ਮਾਰਨ ਦੀ ਦਿੱਕਤ ਆਵੇ ਤਾਂ ਕਹੇ ਵੀ ਹਾਂ, ਅਸੀਂ ਮਿਸਤਰੀ ਖੁਦ ਭੇਜ ਦਿਆਂਗੇ, ਜਿੱਥੇ ਹੋਲ ਕਹੂਗਾ ਉੱਥੇ ਹੋਲ ਕਰਕੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਲਓ ਵੀ ਦੋਸਤੋ, ਕਰਿਓ ਫਿਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਦੋਸਤਾਂ ਤੱਕ ਜ਼ਰੂਰ ਭੇਜਿਓ ਤੇ ਦੱਸਿਓ ਘਰ ਵੀ ਕਿਵੇਂ ਲੱਗਿਆ ਤੇ ਘਰ ਦੇ ਵਿੱਚ ਲੱਗੀਆਂ ਚੁਗਾਠਾਂ ਤੁਹਾਨੂੰ ਕਿਵੇਂ ਲੱਗੀਆਂ। ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ, ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਬਾਈ ਹੋਰਾਂ ਨਾਲ ਗੱਲ ਕਰ ਸਕਦੇ ਹੋ। ਧੰਨਵਾਦ ਦੋਸਤੋ।